ਸੁਨੀਲ ਕੁਮਾਰ ਜੀ।
ਸੁਨੀਲ ਕੁਮਾਰ ਜੀ, ਅੱਜ ਤੁਸੀਂ ਸਬਜ਼ੀ ਮੰਡੀ ਪਹੁੰਚੇ ਹੋ, ਕੀ ਕਰਨਾ ਹੈ?
ਸਬਜ਼ੀ ਲੈਣ ਆਏ ਸੀਗੇ ਜੀ।
ਤੇ ਮੌਸਮ ਕਿਸ ਤਰ੍ਹਾਂ ਦਾ ਲੱਗਾ ਤੁਹਾਨੂੰ?
ਮੌਸਮ ਬਹੁਤ ਖਰਾਬ ਆ, ਧੁੰਦ ਜ਼ਿਆਦਾ ਪੈ ਗਈ ਅੱਜ।
ਤੇ ਕੀ ਕਹੋਗੇ ਆਮ ਜਿਹੜੇ ਲੋਕ ਆ ਜਾਂ ਜਿਹੜੇ ਡਰਾਈਵ ਕਰਦੇ ਆ, ਉਹਨਾਂ ਲਈ ਕੀ ਮੈਸੇਜ?
ਉਹਨਾਂ ਵਾਸਤੇ ਵੀ ਆਰਾਮ ਨਾਲ ਚੱਲਣ, ਧੁੰਦ ਤੋਂ ਬਚਾ ਕੇ, ਡਿਸਟੈਂਸ ਕਰਕੇ ਚੱਲਣ ਅੱਜ ਕੱਲ੍ਹ।
ਤੇ ਕੁਛ ਲੱਗਦਾ ਤੁਹਾਨੂੰ ਕੁਛ ਅਸਰ ਆਮ ਕੰਮਾਂ ਕਾਜਾਂ ਤੇ ਵੀ ਪੈ ਰਿਹਾ ਇਸ?
ਹਾਂਜੀ, ਬਹੁਤ ਜ਼ਿਆਦਾ ਪੈ ਰਿਹਾ ਅਸਰ, ਸਾਰੇ ਦੁਕਾਨ ਜਲਦੀ ਬੰਦ ਹੋ ਜਾਂਦੇ ਸਾਰੇ ਧੰਦੇ ਅੱਜ ਕੱਲ੍ਹ ਧੁੰਦ ਕਰਕੇ।
ਮੇਰਾ ਸੰਜੀਤ ਸਿੰਘ ਭਾਟੀਆ ਜੀ।
ਭਾਟੀਆ ਜੀ, ਤੁਸੀਂ ਕੀ ਕੰਮ ਕਰਦੇ ਹੋ?
ਮੈਂ ਸਬਜ਼ੀ ਰੇਹੜੀ ਲਾਨਾ ਜੀ।
ਤੇ ਅੱਜ ਮੌਸਮ ਦਾ ਜਿਹੜਾ ਕਹਿਰ ਆ ਕਿਸ ਤਰ੍ਹਾਂ ਦਾ, ਕਿਵੇਂ ਲੱਗ ਰਿਹਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਪੌਣੇ ਛੇ ਵਜੇ ਧੁੰਦ ਡਿੱਗ ਪਈ, ਬਹੁਤ ਜ਼ਿਆਦਾ, ਇੱਕਦਮ ਹੀ ਹਵਾ ਠੰਡੀ ਚੱਲੀ, ਇੱਕਦਮ ਧੁੰਦ ਡਿੱਗ ਪਈ। ਤੇ ਕੰਮ ਤਾਂ ਕਰਨਾ ਹੀ, ਰੋਟੀ ਖਾਣੀ ਆ।
ਤੁਹਾਡੇ ਕੰਮ ਤੇ ਵੀ ਅਸਰ ਪੈ ਗਿਆ ਇਸ ਚੀਜ਼?
ਪੂਰਾ ਪੈ ਰਿਹਾ, ਗਾਹਕ ਹੀ ਨਹੀਂ ਨਿਕਲਦਾ ਠੰਡ ਕਰਕੇ।
ਹੋਰ ਜਿਹੜੇ ਘਰੇ ਬੈਠੇ ਆ ਲੋਕ, ਉਹਨਾਂ ਨੂੰ ਕੀ ਅਪੀਲ ਕਰੋਗੇ?
ਅਸੀਂ ਤਾਂ ਕਹਿੰਦੇ ਖਾਣਾ ਵੀ ਸਾਹਮਣੇ, ਅਸੀਂ ਵੀ ਰੋਟੀ ਪਾਣੀ ਖਾਣੀ ਹੈ, ਆ ਕੇ ਸਬਜ਼ੀ ਸੁਬਜ਼ੀ ਲੈ ਕੇ ਜਾਣ, ਤਾਂ ਕਿ ਠੰਡ ਦਾ ਮੌਸਮ ਇਦਾਂ ਦਾ ਹੀ ਰਹਿਣਾ ਜੀ। ਕੀ ਕਹਿ ਸਕਦੇ ਹਾਂ, ਰੱਬ ਦੀ ਮਰਜ਼ਾ ਵਾ।
ਕਰਨਵੀਰ ਸਿੰਘ ਜੀ।
ਕਰਮ ਸਿੰਘ ਜੀ, ਤੁਸੀਂ ਇਸ ਟਾਈਮ ਕਿੱਥੋਂ ਆਏ ਹੋ ਅਤੇ ਕੀ ਅੱਜ ਧੁੰਦ ਬਹੁਤ ਪੈ ਰਹੀ, ਕੀ ਕਹਿਣਾ ਚਾਹੋਗੇ?
ਮੈਂ ਇਸ ਟਾਈਮ ਟਿਊਸ਼ਨ ਆਇਆ ਜੀ। ਅਸੀਂ ਸਾਢੇ ਛ ਪੰਜ ਵਜੇ ਟਿਊਸ਼ਨ ਲੱਗਦਾ ਅਤੇ ਛੇ ਸਾਢੇ ਛੇ ਵਜੇ ਧੁੰਦ ਬਹੁਤ ਹੋ ਜਾਂਦੀ ਆ। ਅਤੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜਿਨ੍ਹਾਂ ਜਿਨ੍ਹਾਂ ਨੇ ਚਿੱਟੀਆਂ ਲਾਈਟਾਂ ਲਾਈਆਂ ਵਾ, ਉਹ ਪੀਲੀਆਂ ਲਾਈਟਾਂ ਕਰ ਲਏ ਅਤੇ ਘੱਟ ਕਰ ਲਏ, ਅਤੇ ਜਿਨ੍ਹਾਂ ਨੇ ਇੰਡੀਕੇਟਰ ਨਹੀਂ ਚਲਾਉਂਦੇ, ਇੰਡੀਕੇਟਰ ਚਲਾ ਕੇ ਅਤੇ ਦੱਸਣ ਕਿ ਆਉਂਦੇ ਪਏ ਅਸੀਂ, ਅਤੇ ਅਗਲੇ ਨੂੰ ਪਤਾ ਲੱਗ ਜੇ ਸਾਹਮਣੇ ਵਾਲਿਆਂ ਨੂੰ ਅਤੇ ਪਿਛਲੇ ਵਾਲਿਆਂ ਨੂੰ।
ਹੂੰ ਹੂੰ ਅਤੇ ਹੋਰ ਧੁੰਦ ਦੇ ਕਿੰਨੇ ਕੁ ਨੁਕਸਾਨ ਹੋ ਰਹੇ ਲੋਕਾਂ ਨੂੰ?
ਧੁੰਦ ਦਾ ਬਹੁਤ ਨੁਕਸਾਨ ਹੋ ਰਿਹਾ ਜੀ, ਕਿਤੇ ਕਦੇ ਐਕਸੀਡੈਂਟ ਹੋ ਜਾਂਦੇ ਆ। ਕੱਲ੍ਹ ਹਾਲ ਹੀ 'ਚ ਹੀ ਕੱਲ੍ਹ ਬਾ ਕੋਈ ਐਕਸੀਡੈਂਟ ਹੋਇਆ ਕਿਤੇ ਇੱਧਰ ਬੁੱਘੀਪੁਰਾ ਚੌਂਕ ਵੱਲ।
ਤੁਸੀਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਵੀ ਇੱਕ ਬੱਚੇ ਹੋ।
ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ, ਜਿਨ੍ਹਾਂ ਜਿਨ੍ਹਾਂ ਕੋਲ ਵਹੀਕਲ ਹੈਗੇ ਆ, ਟਿਊਸ਼ਨ ਜਾਂਦੇ ਆ, ਸਕੂਲ ਜਾਂਦੇ, ਕਿਤੇ ਵੀ ਜਾਂਦੇ ਆ ਬੱਚੇ, ਹੌਲੀ ਚਲਾਉਣ ਧੁੰਦ 'ਚ, ਕਿਉਂਕਿ ਧੁੰਦ ਬਹੁਤ ਪੈ ਰਹੀ ਹੈ, ਐਕਸੀਡੈਂਟ ਬਹੁਤ ਹੋ ਰਹੇ ਆ ਅਤੇ ਠੰਡ ਵੀ ਹੈਗੀ, ਨਾਲੇ ਉੱਤੋਂ ਠੰਡ 'ਚ ਇਲਾਜ ਦਾ ਵੀ ਕੋਈ ਹੈ ਨਹੀਂ।
ਹੂੰ।
ਇਸ ਕਰਕੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਹੌਲੀ ਚਲਾਉਣ।
ਕੀ ਨਾਮ ਹੈ ਜੀ ਤੁਹਾਡਾ?
संजय संजय कुछ सिंह।
ਸੰਜੇ ਜੀ, ਅੱਜ ਅ, ਤੁਸੀਂ ਮੰਡੀ ਸਬਜ਼ੀ ਵੇਚ ਰਹੇ ਹੋ,
सब्जी भी बहुत ज़्यादा धुंध है, दिखता कुछ नहीं है, गाहक कहाँ से आएगा।
ਕੁਝ ਤੁਹਾਡੇ ਕੰਮ ਤੇ ਵੀ ਅਸਰ?
काम बहुत पसर पे, सारी रेहड़ी भरी पड़ी है।
ਅੱਜ ਕਿੰਨੇ ਵਜੇ ਹਨੇਰਾ ਛਾ ਗਿਆ?
छः बजे ਪੈ ਗਿਆ, पाँच साढ़े पाँच बजे, छः बजे ਪੈ ਗਿਆ अंधेरा है आज।
ਤੇ ਅੱਗੇ ਪਹਿਲਾਂ ਤੁਸੀਂ ਕਿੰਨਾ ਚਿਰ ਤੱਕ ਕੰਮ
आ नौ दस बजे काम करते, आठ बजे घरे जाने ਪੈਣਾ ਅੱਜ।
ਖੁੱਲੇ ਆਪਕੇ ਪਾਸ?